Jalandhar commissionrate police ਨੇ ਪਟੇਲ ਨਗਰ ਵਿਖੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਇੱਕ ਦੋਸ਼ੀ ਨੂੰ ਨਜਾਇਜ਼ ਹਥਿਆਰਾਂ ਸਣੇ ਕੀਤਾ ਕਾਬੂ। ਪੁਲਿਸ ਅਧਿਕਾਰੀ ਤੇਜਵੀਰ ਸਿੰਘ ਹੁੰਦਲ ਨੇ ਦੱਸਿਆ ਕਿ ਗੁਪਤ ਸੂਚਨਾ ਦੇ ਆਧਾਰ ਤੇ ਮਾਸਟਰ ਗੁਰਬੰਤਾ ਸਿੰਘ ਦੇ ਫਲੈਟਾਂ ਤੇ ਛਾਪੇਮਾਰੀ ਕੀਤੀ ਗਈ, ਜਿੱਥੇ ਦੋਸ਼ੀ ਸੰਦੀਪ ਸਿੰਘ ਮੌਜੂਦ ਸੀ। ਉਹਨਾਂ ਦੱਸਿਆ ਕਿ ਪੁਲਿਸ ਪਾਰਟੀ ਨੂੰ ਦੇਖ ਕੇ ਦੋਸ਼ੀ ਨੇ ਪਹਿਲੀ ਮੰਜ਼ਿਲ ਤੋਂ ਛਾਲ ਮਾਰ ਦਿੱਤੀ ਅਤੇ ਉਸ ਦੇ ਪੈਰ ਤੇ ਸੱਟ ਲੱਗ ਗਈ। ਪੁਲਿਸ ਵੱਲੋਂ ਦੋਸ਼ੀ ਨੂੰ ਕਾਬੂ ਕਰਕੇ ਉਸ ਕੋਲੋਂ ਵਾਰਦਾਤ ਵਿੱਚ ਵਰਤਿਆ ਗਿਆ 32 ਬੋਰ ਦਾ ਪਿਸਤੌਲ, ਦੋ ਜਿੰਦਾ ਰੌਂਦ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਬਰਾਮਦ ਕੀਤਾ। ਇਸ ਮੌਕੇ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋਸ਼ੀ ਪਹਿਲਾਂ ਵੀ ਧਾਰਾ 307 ਦੇ ਮੁਕੱਦਮੇ ਵਿੱਚ ਲੋੜੀਂਦਾ ਹੈ। ਫਿਲਹਾਲ ਦੋਸ਼ੀ ਨੂੰ ਮਾਨਯੋਗ ਅਦਾਲਤ ਪੇਸ਼ ਕਰਕੇ ਪੁਲਿਸ ਰਿਮਾਂਡ ਹਾਸਲ ਕੀਤਾ ਜਾਵੇਗਾ ਅਤੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਵੇਗੀ ਅਤੇ ਜੋ ਵੀ ਵੇਰਵੇ ਸਾਹਮਣੇ ਆਉਣਗੇ, ਉਸ ਨੂੰ ਜਲਦ ਸਾਂਝਾ ਕੀਤਾ ਜਾਵੇਗਾ। Jalandhar ਤੋਂ News24Punjab ਲਈ ਕਬੀਰ ਸੋਂਦੀ ਦੀ ਖਾਸ ਰਿਪੋਰਟ।
ਦੇਖੋ ਜੀ, ਮਾਨਯੋਗ ਕਮਿਸ਼ਨਰ ਪੁਲਿਸ Jalandhar ਵੱਲੋਂ ਬਹੁਤ ਹੀ ਸਖਤ ਹਦਾਇਤਾਂ ਨੇ, ਕੋਈ ਵੀ ਗੈਂਗਸਟਰ, ਕੋਈ ਵੀ ਜੋ ਅਪਰਾਧੀ ਆ, ਉਹਨੂੰ ਸਿਰ ਚੁੱਕਣ ਨਹੀਂ ਦਿੱਤਾ ਜਾਊਗਾ। ਸ਼ਹਿਰ ਦੇ ਵਿੱਚ ਲੋਕਾਂ ਦੀ ਜਾਨ ਮਾਲ ਦੀ ਰਾਖੀ ਪ੍ਰੋਪਰਲੀ ਕੀਤੀ ਜਾਏਗੀ। ਜਿਹਦੇ ਸਾਡੇ ਏਸੀਪੀ ਨਾਰਥ ਜਿਹੜੇ ਨੇ ਸ਼ੀਤਲ ਜੀ, ਔਰ ਉਹਨਾਂ ਦੀ ਜਿਹੜੀ ਟੀਮ ਹੈ, ਐਸਐਚਓ ਸਾਡੇ ਸਿਟੀ 1, ਉਹਨਾਂ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ, ਜਿਹੜਾ ਇੱਕ ਦੋਸ਼ੀ ਸੰਦੀਪ ਸਿੰਘ ਜਿਹੜਾ ਉਹ ਅਰੈਸਟ ਕੀਤਾ ਹੈ ਕੱਲ੍ਹ ਦਾ, ਜਿਹੜਾ ਇਹਨਾਂ ਨੇ 30/8 ਨੂੰ ਵਾਰਦਾਤ ਕੀਤੀ ਸੀ ਇੱਕ ਮੰਡੀ ਦੇ ਕੋਲ ਆੜ੍ਹਤੀਏ ਦੇ ਮੁਨੀਮ ਕੋਲੋਂ 40,000 ਔਰ ਉਹਦੀਆਂ ਜਿਹੜੀਆਂ ਹਿਸਾਬ ਵਾਲੀਆਂ ਬੁੱਕਸ ਦੀਆਂ ਬੈਗ ਖੋਹ ਕੇ ਲੈ ਗਏ ਸੀ ਗਨ ਪੁਆਇੰਟ, ਜਿਹਦੇ ਚ ਅਸੀਂ ਇਹਦਾ ਕੋਈ 32 ਬੋਰ ਦਾ ਪਿਸਟਲ ਔਰ ਦੋ ਲਾਈਵ ਕਾਰਟ੍ਰਿਜ ਜਿਹੜੇ ਆ ਰਿਕਵਰ ਕੀਤੇ ਆ ਔਰ ਨਾਲ ਇੱਕ ਮੋਟਰਸਾਈਕਲ ਸਪੈਂਡਰ ਜਿਹੜਾ ਰਿਕਵਰ ਕੀਤਾ ਮੌਕੇ, ਔਰ ਇਹਦੇ ਨਾਲ ਦੇ ਜਿਹੜੇ ਦੋ ਬੰਦੇ ਜੇ ਫੜਨੇ ਬਾਕੀ ਨੇ ਦੋਸ਼ੀ, ਔਰ ਜਿਨ੍ਹਾਂ ਨੂੰ ਛੇਤੀ ਅਸੀਂ ਫੜ ਲਿਆ ਜਾਊਗਾ। ਕੱਲ੍ਹ ਸਾਨੂੰ ਇਹਦੇ ਬਾਰੇ ਇਨਫੋਰਮੇਸ਼ਨ ਮਿਲੀ ਸੀ ਕਿ ਇਹ ਮਾਸਟਰ ਗੁਰਬੰਤਾ ਸਿੰਘ ਨਗਰ ਫਲੈਟਾਂ ਦੇ ਵਿੱਚ ਲੁਕਿਆ ਹੋਇਆ। ਸੋ ਸਾਡੇ ਐਸਐਚਓ ਸਾਹਿਬ ਨੇ ਬੜੀ ਮੁਸਤੈਦੀ ਨਾਲ ਜਾ ਕੇ ਰੇਡ ਕੀਤੀ ਔਰ ਜਦੋਂ ਦਰਵਾਜ਼ਾ ਖੜਕਾਇਆ ਤੇ ਇਹਨੇ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ, ਫਸਟ ਫਲੋਰ ਤੋਂ ਛਾਲ ਮਾਰ ਕੇ ਨੀਚੇ ਗਿਰਿਆ, ਇਹਦੇ ਲੱਤ ਤੇ ਫ੍ਰੈਕਚਰ ਹੋ ਗਿਆ। ਸੋ ਕੱਲ੍ਹ ਅਸੀਂ ਇਹਦੀ ਟ੍ਰੀਟਮੈਂਟ ਲਈ ਇਹਨੂੰ ਹਸਪੀਟਲ ਲੈ ਕੇ ਗਏ ਸੀ। ਅੱਜ ਲੈ ਕੇ ਪੇਸ਼ ਕਰਕੇ ਕੋਰਟ 'ਚ ਰਿਮਾਂਡ ਲਵਾਂਗੇ। ਫਰਦਰ ਜਿਹੜੀ ਇਨਵੈਸਟੀਗੇਸ਼ਨ, ਜੋ ਵੀ ਅੱਗੇ ਰਿਕਵਰੀਜ਼ ਜੋ ਵੀ ਇੱਥੇ ਹੋਣਗੇ ਮਾਮਲੇ ਦੇ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਵਾਂਗੇ। ਔਰ ਜੋ ਫਿਲਹਾਲ ਅਜੇ ਤੱਕ ਜੋ ਇਨਵੈਸਟੀਗੇਸ਼ਨ ਚ ਆਇਆ, ਇੱਥੇ ਇੱਕ ਪਹਿਲਾਂ ਵੀ 307 ਦਾ ਪੁਰਾਣਾ ਮੁਕੱਦਮਾ ਹੁੰਦਾ ਪੈਂਡਿੰਗ ਹੈ, ਜਿੱਥੇ ਦੀ ਅਰੈਸਟ ਪਾਉਣੀ ਬਾਕੀ ਹੈ ਜੀ।
ਸਰ, ਕਿਸ ਏਰੀਆ ਚ ਵਾਰਦਾਤਾਂ ਨੂੰ ਅੰਜਾਮ ਦਿੰਦੇ ਸੀ ਜਾਂ?
ਮੋਸਟਲੀ ਇਹ ਅਮਨ ਨਗਰ ਦਾ ਰਹਿਣ ਵਾਲਾ ਜੀ, ਲੋਕਲ ਹੀ ਹੈ ਸੰਦੀਪ ਸਿੰਘ ਜਿਹੜਾ, ਔਰ ਇਹ ਟਾਰਗੇਟ ਕਰਦੇ ਸੀਗੇ ਆਉਂਦੇ ਜਾਂਦੇ ਮੰਡੀ ਚੋਂ ਜਿਹੜੇ ਆੜ੍ਹਤੀ ਵਗੈਰਾ ਜਾਂ ਕੋਈ ਉੱਥੋਂ ਸਬਜ਼ੀ ਵਾਲੇ ਆ, ਉਹਨਾਂ ਨੂੰ ਟਾਰਗੇਟ ਕਰਦੇ ਸੀਗੇ ਜੀ।
ਠੀਕ ਹੈ, ਇਹਨਾਂ ਕੋਲ ਕੁਝ ਬਰਾਮਦ ਵੀ ਹੋਇਆ ਹੋਇਆ ਇਹਨਾਂ ਕੋਲ?
ਇੱਕ ਇਹਨਾਂ ਕੋਲ 32 ਬੋਰ ਦਾ ਪਿਸਟਲ ਜੀ ਔਰ ਦੋ ਕਾਰਟ੍ਰਿਜ ਜਿਹੜੇ ਆ ਲਾਈਵ ਤੇ ਇੱਕ ਇਹਨਾਂ ਦਾ ਮੋਟਰਸਾਈਕਲ ਜਿਹੜਾ ਅਸੀਂ ਰਿਕਵਰ।
ਕੋਈ ਦੱਸਿਆ ਕਿ ਵਾਰਦਾਤਾਂ ਨੂੰ ਕਿਉਂ ਅੰਜਾਮ ਦਿੰਦੇ ਸੀ? ਕੋਈ ਨਸ਼ੇ ਪੂਰਤੀ ਜਾਂ ਕੋਈ ਹੋਰ ਇਹਦਾ ਕਾਰਨ ਸੀ?
ਬੇਸਿਕਲੀ ਇਹ ਵਿਹਲੜ ਕਿਸਮ ਦੇ ਆਦਮੀ ਸੀ। ਬੈਕਗ੍ਰਾਉਂਡ ਵੀ ਇਹਨਾਂ ਜਿਹੜੀ ਕ੍ਰਿਮੀਨਲ ਟਾਈਪ ਦੀ ਹੈਗੀ ਹੈ ਜੀ, ਕਿਉਂਕਿ ਪਹਿਲਾਂ ਵੀ ਮੁਕੱਦਮੇ ਦਰਜ ਹੈ ਇਹਨਾਂ ਤੇ। ਇਹ ਆਪਣੀਆਂ ਲੋੜਾਂ ਦੀ ਪੂਰਤੀ, ਸ਼ੌਂਕਾਂ ਦੀ ਪੂਰਤੀ ਜਾਂ ਸ਼ਰਾਬ ਪੀਣ ਦੇ ਆਦੀ ਆ, ਇਸ ਕਰਕੇ ਇਹ ਵਾਰਦਾਤਾਂ ਕਰਦੇ ਸੀ ਕਿ ਕੰਮ ਨਾ ਕਰਨਾ ਪਵੇ, ਵਾਰਦਾਤਾਂ ਕਰਕੇ ਪੈਸੇ, ਜਿਹੜਾ ਕਿ ਅੰਜਾਮ ਇਹਨਾਂ ਨੂੰ ਭੁਗਤਣਾ ਪਿਆ।
ਠੀਕ।